ਆਈ ਅੱਜ ਖਾਲਸਾ ਏਡ ਦੇ ਮੁਖੀ ਨੇ ਅਸਤੀਫਾ ਦੇ ਦਿੱਤਾ ਹੈ। ਦਰਅਸਲ ਖਾਲਸਾ ਏਡ ਦੇ ਅ, ਇੰਡੀਆ ਆਪਰੇਸ਼ਨ ਦੇ ਮੁਖੀ Davinderjit Singh ਨੇ ਅ, ਜਿਹੜਾ ਹੈ ਅਸਤੀਫਾ ਦੇ ਦਿੱਤਾ ਆ ਔਰ ਹਵਾਲਾ ਇਹ ਦਿੱਤਾ ਹੈ ਕਿ ਮਾੜਾ ਪ੍ਰਬੰਧ ਹੈ ਔਰ ਜਿਹੜੀ ਵਿਦੇਸ਼ ਦੇ ਵਿੱਚ ਯਾਨੀ ਕਿ ਰਵੀ ਸਿੰਘ ਹੋਣਾ ਦੀ ਦਖਲਅੰਦਾਜ਼ੀ ਜ਼ਿਆਦਾ ਆ ਔਰ ਇਸ ਪੂਰੇ ਆਪਰੇਸ਼ਨ ਦੇ ਯਾਨੀ ਕਿ ਇੰਡੀਆ ਪੂਰੇ ਆਪਰੇਸ਼ਨ ਦੀ ਟੀਮ ਨੇ ਅਸਤੀਫਾ ਦੇ ਦਿੱਤਾ। ਸੋ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਖਾਲਸਾ ਏਡ ਦੇ ਮੁਖੀ ਯਾਨੀ ਕਿ ਇੰਡੀਆ ਆਪਰੇਸ਼ਨ ਦੇ ਮੁਖੀ ਨੇ ਅਸਤੀਫਾ ਦੇ ਦਿੱਤਾ ਆ ਔਰ ਅਹੁਦਾ ਛੱਡ ਦਿੱਤਾ ਆ। ਉਹਨਾਂ ਨੇ ਕਿਹਾ ਕਿ ਦਖਲ ਅੰਦਾਜ਼ੀ ਬਹੁਤ ਹੈ, ਇਸ ਕਰਕੇ ਸਾਡੀ ਪੂਰੀ ਟੀਮ ਜਿਹੜੀ ਅਸਤੀਫਾ ਦਿੰਦੀ ਆ, ਮੈਂ ਵੀ ਅਸਤੀਫਾ ਦਿੰਦਾ ਆ। ਤੁਹਾਨੂੰ ਯਾਦ ਹੋਏਗਾ ਜਿਹੜੇ ਪਿਛਲੇ ਹੜ੍ਹ ਆਏ ਸੀਗੇ ਤੇ ਗਲੋਬਲ ਯਾਨੀ ਅਮਰਪ੍ਰੀਤ ਵਰਸਸ ਰਵੀ ਸਿੰਘ ਹੋ ਰੱਖਿਆ ਸੀਗਾ, ਪਰ ਹੁਣ ਇਹ ਵੱਡੀ ਖਬਰ ਆ ਰਹੀ ਆ ਕਿ ਖਾਲਸਾ ਏਡ ਦੇ ਮੁਖੀ ਨੇ ਅਹੁਦਾ ਛੱਡ ਦਿੱਤਾ ਆ ਔਰ Davinderjit Singh ਨੇ ਕਿਹਾ ਆ ਕਿ ਅਸੀਂ ਇਸ ਕਰਕੇ ਛੱਡ ਰਹੇ ਹਾਂ ਕਿਉਂਕਿ ਦਖਲ ਅੰਦਾਜ਼ੀ ਬਹੁਤ ਹੈ, ਮਾੜੇ ਪ੍ਰਬੰਧਨ ਨੇ ਔਰ ਇਹ ਅਸਤੀਫਾ ਜਿਹੜਾ ਆ ਅਸੀਂ ਪੂਰੀ ਟੀਮ ਮੇਰੀ ਦੇ ਰਹੀ ਹੈ। ਸੋ ਖਾਲਸਾ ਏਡ ਦੇ ਨਾਲ ਇਹ ਜੁੜੀ ਹੋਈ ਵੱਡੀ ਤੇ ਅਹਿਮ ਖਬਰ ਹੈ ਔਰ ਇਹ ਕਹਿ ਲਈਏ ਕਿ ਪਿੱਛੇ ਜਦੋਂ ਆਪਾਂ ਗੱਲ ਕਰ ਰਹੇ ਸੀਗੇ ਕਿ ਖਾਲਸਾ ਏਡ ਉਸ ਤਰੀਕੇ ਦੇ ਨਾਲ ਹੜ੍ਹਾਂ ਦੇ ਵਿੱਚ ਉੱਭਰ ਕੇ ਨਹੀਂ ਆਇਆ ਜਿਵੇਂ ਆਉਣਾ ਚਾਹੀਦਾ ਸੀ, ਕਿਉਂਕਿ ਹਮੇਸ਼ਾ ਖਾਲਸਾ ਏਡ ਵਾਲੇ ਹਮੇਸ਼ਾ ਪਹਿਲ ਨੰਬਰ ਦੇ ਆਧਾਰ ਤੇ ਪਹੁੰਚਦੇ ਆ। ਹਾਲਾਂਕਿ ਉੱਥੇ ਗਲੋਬਲ ਸਿੱਖ ਵਾਲਾ ਅਮਰਪ੍ਰੀਤ ਜਿਹੜਾ ਆ ਉਸਨੇ ਚੰਗਾ ਕੰਮ ਕੀਤਾ ਆ, ਉਹਦੀ ਵੀ ਗੱਲ ਹੁੰਦੀ ਸੀਗੀ ਔਰ ਗੋ ਅਮਰਪ੍ਰੀਤ ਵੀ ਖਾਲਸਾ ਏਡ ਦਾ ਪਾਰਟ ਰਿਹਾ ਆ। ਇਸੇ ਕੰਟਰੋਵਰਸੀ ਨੂੰ ਲੈ ਕੇ ਅਸੀਂ ਗੱਲਾਂ ਵੀ ਕਰ ਰਹੇ ਸੀਗੇ ਵੀ ਇਹ ਕਿਉਂ ਹੋਇਆ, ਪਰ ਹੁਣ Davinderjit Singh ਦਾ ਅਹੁਦਾ ਛੱਡਣਾ ਆਪਣੇ ਆਪ ਦੇ ਵਿੱਚ ਦੱਸ ਰਿਹਾ।